ਜ਼ਿਲ੍ਹਾ Sangrur ਦੇ ਵਿਖੇ ਐਸਐਸਪੀ ਆਫਿਸ ਦੇ ਮਹਿਜ ਸੌ ਗਜ ਦੀ ਦੂਰੀ ਤੇ ਹੀ ਚੋਰ ਦਿਨ ਦਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਏ। ਚੋਰਾਂ ਦੇ ਵੱਲੋਂ ਡਾਕਟਰ ਦੀ ਦੁਕਾਨ ਦੇ ਵਿੱਚੋਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਉਠਾ ਲਏ ਗਏ ਤੇ ਇੰਨਾ ਹੀ ਨਹੀਂ, ਚੋਰੀ ਕੀਤੀ ਗਈ ਦੁਕਾਨ ਦੇ ਪੰਜਾਹ ਗਜ ਦੀ ਦੂਰੀ ਤੇ ਹੀ ਪੁਲਿਸ ਸਟੇਸ਼ਨ ਵੀ ਹੈ। ਦੁਕਾਨਦਾਰ ਨੇ ਕਿਹਾ ਕਿ ਮੈਂ ਪੌਣੇ ਤਿੰਨ ਵਜੇ ਆਪਣੀ ਦੁਕਾਨ ਤੋਂ ਕਿਸੇ ਕੰਮ ਦੇ ਲਈ ਗਿਆ ਸੀ, ਜਿਸ ਤੋਂ ਬਾਅਦ ਚੋਰ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ। ਇਸ ਪੂਰੇ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਦੋਂ ਪੁਲਿਸ ਵਿਭਾਗ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਵਿਭਾਗ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਚੋਰ ਦੇ ਵੱਲੋਂ ਕਿਸ ਤਰ੍ਹਾਂ ਨਗਦੀ ਤੇ ਹੋਰ ਵੀ ਜਿਹੜੇ ਚੀਜ਼ਾਂ ਨੇ, ਸਾਰੀਆਂ ਸਾਰੇ ਨਗਦੀ ਜਿਹੜੇ ਨੇ ਚੋਰ ਦੇ ਵਿੱਚੋਂ ਕੱਢ ਕੇ ਬੈਗ ਦੇ ਵਿੱਚ ਪਾਇਆ ਜਾ ਰਿਹਾ ਹੈ ਤੇ ਪੂਰੀ ਲੁੱਟ ਦੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ।
ਮੇਰੇ ਪੋਤਾ ਹੋਇਆ ਜੀ ਪਰਸੋਂ, ਤੇ ਕੱਲ ਛੁੱਟੀ ਮਿਲਣੀ ਸੀ ਉਹਨਾਂ ਨੂੰ। ਮੈਂ ਇੱਥੋਂ ਇੱਕ ਡੇਢ ਵਜੇ ਗਿਆ ਸੀਗਾ ਤੇ ਮੈਂ ਪੈਸੇ ਦਾ ਅਰੇਂਜਮੈਂਟ ਕੀਤਾ ਜੀ, ਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ, ਵੀ ਡਾਕਟਰ ਸਾਹਿਬ ਛੁੱਟੀ ਦੇਣਗੇ। ਮੈਂ ਕਿਹਾ ਜੀ ਚਲੋ ਮੈਂ ਤੁਹਾਡੇ ਕੋਲੇ ਆ ਜਾਂਦਾ। ਤੇ ਉਸ ਤੋਂ ਮੈਂ ਜੋ ਇੱਥੋਂ ਡੇਢ ਵਜੇ ਗਿਆ ਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ, ਉਹਨਾਂ ਕੋਲੇ ਗਿਆ, ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ। ਮੈਂ ਕਿਹਾ ਚਲੋ ਮੈਂ ਪੈਸੇ ਲੈ ਕੇ ਆਉਣਾ ਜਾ ਕੇ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਜਾਓ। ਤੇ ਜੋ ਮੈਂ ਆ ਕੇ ਦੇਖਿਆ ਤੇ ਇੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ, ਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ। ਫਿਰ ਮੈਂ ਦੇਖਿਆ, ਮੈਂ ਇੱਕਦਮ ਭੈ ਭੀਤ 'ਚ ਗਿਆ। ਫਿਰ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਫਿਰ ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ 'ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ ਸਵਾ ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ, ਤੇ ਉਹਨਾਂ ਨੂੰ ਪੈਸੇ ਦੇਣੇ ਸੀ।
ਕੀ ਸਮਝਦੇ ਹੋ ਕਿ ਪੁਲਿਸ ਲਾਈਨ ਦੇ ਮਹਿਜ ਪੰਜ ਸੌ ਗਜ ਦੀ ਦੂਰੀ ਤੇ ਤੁਹਾਡੀ ਦੁਕਾਨ ਹੈ?
ਹਾਂਜੀ, ਨਾਲ ਹੀ ਥਾਣਾ ਜੀ।
ਤੇ ਪੰਜ ਸੌ ਗਜ ਦੇ ਦੂਸਰੇ ਪਾਸੇ ਸਿਟੀ ਵਨ ਦਾ ਥਾਣਾ ਪੈ ਜਾਂਦਾ ਹੈ।
ਹਾਂਜੀ।
ਦੋਹਾਂ ਦੇ ਵਿਚਾਲੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਹੋ ਜੇ, ਕਿਸ ਤਰ੍ਹਾਂ ਸੇ ਫੀਲ ਕਰ
ਦੇਖੋ, ਸੀਐਮ ਸਿਕਿਉਰਿਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ, ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ ਜੀ।
ਡਰ ਹੀ ਨਹੀਂ ਹੈਗਾ।
ਕਿਸੇ ਦਾ ਕਿਸੇ ਦਾ ਡਰ ਹੀ ਨਹੀਂ ਜੀ।
ਕੀ ਕਿਸੇ ਦੇ ਕੋਈ ਤੁਹਾਨੂੰ ਸ਼ੱਕ ਹੈਗਾ ਕਿ ਵੀ ਕੌਣ ਬੰਦਾ ਹੋ ਸਕਦਾ ਹੈ?
ਨਹੀਂ, ਕੀ- ਹੁਣ ਕੀ ਕਹਿ ਸਕਦੇ ਜੀ ਇਹਦੇ ਬਾਰੇ ਜੀ?
ਸਰ, ਕੋਈ ਸੀਸੀਟੀਵੀ?
ਰਿਪੋਰਟ ਲਿਖਾਈ ਆ ਥਾਣੇ?
ਹਾਂ ਸਰ, ਮੈਂ ਰਿਪੋਰਟ ਕੱਲ੍ਹ ਲਿਖਾਇਆ ਹੈ ਜੀ।
ਕੋਈ ਆਇਆ? ਕੋਈ ਆਇਆ ਚੈਕਿੰਗ ਕਰਨ ਪੁਲਿਸ?
ਨਹੀਂ, ਹਜੇ ਕੋਈ ਨਹੀਂ ਆਇਆ।
ਕੋਈ ਤੁਹਾਨੂੰ ਜਦੋਂ ਤੁਸੀਂ ਪੈਸੇ ਰੱਖੇ ਸੀ, ਕੋਈ ਉਹ- ਉਦੋਂ ਕਿਸੇ ਨੂੰ ਪਤਾ ਹੋਵੇ ਕਿ ਤੁਸੀਂ ਗੱਲੇ 'ਚ ਪੈਸੇ ਰੱਖ ਰਹੇ ਹੋ, ਕਿਸੇ ਨੂੰ ਕੋਈ ਹੋਵੇ ਇਦਾਂ ਦਾ?
ਸਰ, ਐਂ ਨਾ, ਹੁਣ ਕਈ ਵਾਰ ਮੈਂ ਪੈਸੇ ਗਿਣ ਕੇ ਲੈ ਕੇ ਗਿਆ ਇੱਥੋਂ ਥੋੜ੍ਹੇ ਜਿਹੇ, ਦਸ ਕੁ ਹਜ਼ਾਰ ਰੁਪਈਆ ਮੇਰਾ ਪਿਆ ਸੀ ਅਲੱਗ। ਮੈਂ ਕਿਹਾ ਚਲੋ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂਗਾ ਆ ਕੇ, ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ, ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਦੇਖ ਲਿਆ ਹੋਵੇ ਜੀ।
ਹੁਣ ਟੋਟਲ ਕਿੰਨੇ ਪੈਸੇ ਨੇ ਜਿਹੜੇ ਤੁਹਾਡੀ ਚੋਰੀ ਹੋਈ ਹੈ?
ਅਹ ਸਵਾ ਲੱਖ ਰੁਪਈਆ ਜੀ।
ਸਵਾ।
ਹਾਂਜੀ।
ਤੇ ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਚ- ਚੱਕ ਕੇ ਲੈ ਗਏ?
ਨਹੀਂ, ਹੋਰ ਨਹੀਂ ਕੁਛ ਲੈ ਕੇ ਗਿਆ ਜੀ ਬਸ।
ਸਰ, ਕੋਈ ਸੀਸੀਟੀਵੀ ਹੈ ਸਾਹਮਣੇ?
ਹੈਗੀ ਸਰ।
ਹਾਂਜੀ।
ਕੈਮਰੇ ਲੱਗੇ ਹੋਏ ਨੇ?
ਹਾਂਜੀ, ਉਹ ਵੀਡੀਓ ਭੇਜਤੀ ਜੀ।
ਠੀਕ।
ਸਾਰੀਆਂ ਵੀਡੀਓ ਜਿਹੜੀਆਂ ਹੈਗੀਆਂ ਸੀ।
ਕਿ- ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਇਹ?
ਇਹ ਤਿੰਨ ਅ, ਮੇਰੇ ਪੜੋਸੀ ਜੀ ਪ੍ਰਦੀਪ ਜੀ ਨੇ ਜੀ, ਉਹ ਉਹਨਾਂ ਦੀ ਬੇਟੀ ਤਿੰਨ ਵੱਜ ਕੇ ਪੰਜ ਮਿੰਟ ਦੇ ਸਕੂਲੋਂ ਆਉਂਦੀ ਹੁੰਦੀ ਜੀ, ਬਚਪਨ ਸਕੂਲ ਚੋਂ।
ਹੂੰ ਹੂੰ।
ਉਹ ਇੱਥੋਂ ਤਿੰਨ ਵਜੇ ਸਹੀ ਗਏ ਨੇ ਜੀ, ਤਿੰਨ ਵੱਜ ਕੇ ਸੱਤ ਮਿੰਟ ਦੇ ਕੰਮ ਹੋ ਗਏ ਨਾਲ।
ਪਰ ਹੁਣ ਕੀ ਮੰਗ ਕਰ ਹੁਣ ਕੀ ਮੰਗ ਕਰ?
ਹਾਂਜੀ। ਹੁਣ ਮੈਂ ਇਹੀ ਕਹਿੰਦਾ ਵੀ ਉਹ ਦੇਖਿਆ ਜਾਵੇ ਜੀ, ਮਾੜਾ ਜਿਹਾ ਦੇਖੋ ਵੀ ਬੰਦਾ ਕੌਣ ਹੈ ਜੀ।